ਕਹਿਣਾ ਚਾਹੋਗੇ?
ਜੀ, ਟੋਂਗ ਇਲ ਮੂਡੋ ਫੈਡਰੇਸ਼ਨ ਦੇ ਵੱਲੋਂ ਇਹ ਕੰਪੀਟੀਸ਼ਨ ਜੋ ਇਹ ਸਾਡੇ ਰਿਜ਼ੋਰਟ ਦੇ ਵਿੱਚ ਅੰਮ੍ਰਿਤਸਰ ਕਰਵਾਇਆ ਜਾ ਰਿਹਾ, ਇਹਨਾਂ ਦੇ ਜਨਰਲ ਸੈਕਟਰੀ ਸਤੀਸ਼ ਚੌਧਰੀ ਜੀ ਔਰ ਅਰੁਣ ਚੌਧਰੀ ਜੀ ਆਰਗੇਨਾਈਜ਼ਰ ਨੇ ਇਹਨਾਂ ਦੇ, ਔਰ ਮੈਂ ਇਹਨਾਂ ਦਾ ਸਭ ਤੋਂ ਪਹਿਲਾਂ ਸਵਾਗਤ ਕਰਦਾ। ਨੇਪਾਲ ਔਰ 12 ਸਟੇਟ ਪੰਜਾਬ ਦੀਆਂ ਮਿਲ ਕੇ ਇੱਥੇ ਬੱਚੇ ਜੋ ਕੰਪੀਟੀਸ਼ਨ ਦੇ ਵਿੱਚ ਮਾਰਸ਼ਲ ਆਰਟ ਦੇ ਵਿੱਚ ਹਿੱਸਾ ਲੈ ਰਹੇ ਨੇ, ਉਹਨਾਂ ਸਾਰਿਆਂ ਨੂੰ ਮੈਂ ਆਪਣਾ ਆਸ਼ੀਰਵਾਦ ਵੀ ਦਿੰਦਾ। ਬਿਹਤਰ ਸਮਾਜ ਇਹਨਾਂ ਸਿਰਜਣਾ ਹੈ। ਲੋੜ ਆ ਇਹਨਾਂ ਬੱਚਿਆਂ ਨੂੰ ਅੱਛੀ ਤਾਲੀਮ, ਅੱਛੀ ਪਰਵਰਿਸ਼ ਦੀ, ਜੋ ਮਾਂ-ਬਾਪ ਨਿਭਾ ਰਹੇ ਨੇ ਬਾਖੂਬੀ, ਔਰ ਇਹੋ ਜਿਹੇ ਜਦੋਂ ਰਹਿਨੁਮਾ ਹੋਣਗੇ, ਬੱਚੇ ਅੱਗੇ ਨਿਕਲਣਗੇ। ਮੈਂ ਇਹ ਜ਼ਰੂਰ ਕਹਿਣਾ ਚਾਹਾਂਗਾ ਕਿ ਇਹੋ ਹੀ ਸਟੇਜ ਆ ਜਿਹੜੀ ਬੱਚਿਆਂ ਨੂੰ ਅਸੀਂ ਦਿਸ਼ਾ ਦੇ ਸਕਦੇ ਹਾਂ, ਰਫਤਾਰ ਦੇ ਸਕਦੇ ਹਾਂ। ਇਸ ਏਜ ਦੇ ਵਿੱਚ ਮਾਂ-ਬਾਪ ਨੂੰ, ਸਾਨੂੰ ਸਾਰਿਆਂ ਨੂੰ, ਸਕੂਲਾਂ ਦੇ ਵਿੱਚ ਟੀਚਰ ਸਾਹਿਬਾਨ ਨੂੰ ਵੀ ਮੈਂ ਕਹਾਂਗਾ ਕਿ ਇਹਨਾਂ ਬੱਚਿਆਂ ਤੇ ਖਾਸ ਤਰ੍ਹਾਂ ਦੀ ਇੱਕ ਐਜੂਕੇਸ਼ਨ ਦੇਵੋ। ਕਿਤਾਬਾਂ ਤੋਂ ਨਿਕਲ ਕੇ ਅੱਜ ਬੱਚਿਆਂ ਨੂੰ ਅਲੱਗ ਤਾਲੀਮ, ਗੇਮਸ ਵੱਲ ਜਾਣ ਬੱਚੇ, ਔਰ ਇੱਕ ਜਿਹੜੀ ਸ਼ੁਰੂਆਤੀ ਸਿੱਖਿਆ ਹੈ ਜੋ ਟੀਚਰ ਨੇ ਦੇਣੀ ਹੈ, ਉਹਦੇ ਨਾਲ ਬੱਚੇ ਬਹੁਤ ਅੱਛੀ ਪਰਵਰਿਸ਼ ਲੈ ਕੇ ਬਿਹਤਰ ਰਸਤੇ ਅਪਣਾ ਸਕਦੇ ਨੇ। ਅੱਜ ਮੈਨੂੰ ਅਫਸੋਸ ਨਾਲ ਵੀ ਕਹਿਣਾ ਪੈਂਦਾ ਕਿ ਅਸੀਂ ਉਹ ਜ਼ਿੰਮੇਵਾਰੀਆਂ ਤੋਂ ਪਰੇ ਹੁੰਦੇ ਜਾ ਰਹੇ ਹਾਂ। 2 ਦੂਣੀ 4 ਤੇ 4 ਦੂਣੀ 8 ਤੱਕ ਹੀ ਰਹਿ ਗਏ ਹਾਂ। ਅਲੱਗ ਤਰ੍ਹਾਂ ਦੀ ਇਹਨਾਂ ਦੀ ਅੱਗੋਂ ਦੇਖੋ, ਦੁਨੀਆ ਬਦਲ ਗਈ ਹੈ ਸਾਰੀ, ਸਾਨੂੰ ਅਲੱਗ ਤਰੀਕੇ ਨਾਲ ਐਜੂਕੇਸ਼ਨ ਇਹਨਾਂ ਨੂੰ ਦੇਣੀ ਪਏਗੀ।
ਤੁਹਾਨੂੰ ਲੱਗਦਾ ਨਹੀਂ ਵੀ ਸਰਕਾਰਾਂ ਨੂੰ ਵੀ ਇਸ ਤਰ੍ਹਾਂ ਦੇ ਉਪਰਾਲੇ ਕਰਨੇ ਚਾਹੀਦੇ?
ਮੈਂ ਸਾਰਿਆਂ ਨੂੰ ਕਹਿ ਰਿਹਾ ਜੀ, ਸਰਕਾਰ ਨੂੰ, ਸਾਡਾ ਸਮਾਜ ਹੈ, ਚਾਹੇ ਪੇਰੈਂਟਸ ਨੇ, ਬੱਚਿਆਂ ਨੂੰ ਅੱਜ ਖਾਸ ਤੌਰ ਤੇ ਕੋਈ ਅਲੱਗ ਤਰ੍ਹਾਂ ਦੀ ਦਿਸ਼ਾ ਜਿਹੜੀ ਜੋ ਲੋੜ ਆ ਔਰ ਤੇ ਸਾਨੂੰ ਇਹਨਾਂ ਨੂੰ ਲਿਜਾਣ ਦੀ ਲੋੜ ਆ। ਮੇਰੀ ਕਹਿਣ ਦਾ ਭਾਵ ਇਹ ਆ ਕਿ ਸਾਡੇ ਬੱਚੇ ਅੱਜ ਭਟਕ ਗਏ ਨੇ। ਤੁਸੀਂ ਦੇਖੋ, ਮੋਬਾਈਲ ਤੱਕ ਸੀਮਤ ਹੋ ਗਏ ਆ, ਰਿਸ਼ਤੇ ਨਾਤਿਆਂ ਤੋਂ ਦੂਰ ਹੁੰਦੇ ਜਾ ਰਹੇ ਨੇ, ਨਫ਼ਰਤ ਸਮਾਜ ਦੇ ਵਿੱਚ ਵੱਧਦੀ ਜਾ ਰਹੀ ਆ। ਇਹ ਕਿਉਂ? ਅਸੀਂ ਐਸੇ ਨਹੀਂ ਸਾਂ, ਸਾਡੀ ਸੱਭਿਅਤਾ ਸੰਸਕ੍ਰਿਤੀ ਐਸੀ ਨਹੀਂ ਸੀ। ਔਰ ਇਹ ਇਸ ਗੱਲ ਤੇ ਸਾਨੂੰ ਚਿੰਤਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਦਾ ਅਸੀਂ ਹਿੰਦੁਸਤਾਨ ਚਾਹੁੰਦੇ ਹਾਂ, ਉਹ ਸ਼ਾਇਦ ਬਣ ਪਾਏਗਾ, ਇਹ ਕੁਐਸਚਨ ਮਾਰਕ ਹੈ। ਸਾਨੂੰ ਸਾਰਿਆਂ ਨੂੰ ਮਿਲ ਕੇ ਇਹ ਆਪਣੀ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣੀਆਂ ਚਾਹੀਦੀਆਂ ਨੇ ਔਰ ਇਸ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਕਾਇਮ ਰੱਖਣ ਲਈ, ਆਪਣੇ ਭਾਈਚਾਰੇ ਨੂੰ ਕਾਇਮ ਰੱਖਣ ਲਈ ਸਾਨੂੰ ਸਾਰਿਆਂ ਨੂੰ ਮਿਲ ਕੇ ਸਦਭਾਵਨਾ ਦਾ ਮਾਹੌਲ ਬਣਾ ਕੇ ਇੱਕ ਅੱਛੀ ਤਰ੍ਹਾਂ ਜੀਵਨ ਬਸਰ ਕਰਨਾ ਚਾਹੀਦਾ।
ਲੱਗਦਾ ਨਹੀਂ ਕਿ ਨਸ਼ਿਆਂ ਤੋਂ ਦੂਰ ਰਹਿਣ ਵਾਸਤੇ ਵੀ ਬੜੇ ਬੱਚਿਆਂ ਨੂੰ ਇਸ ਪਾਸੇ ਲਗਾਉਣਾ ਚਾਹੀਦਾ ਜੀ? ਕਿਉਂਕਿ ਦੇਖੋ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਇਸ ਵੇਲੇ ਮਾਹੌਲ ਹੈ, ਉਸ ਨੂੰ ਬਦਲਣ ਵਾਸਤੇ ਬੱਚਿਆਂ ਨੂੰ ਖੇਡਾਂ ਵੱਲ ਜ਼ਿਆਦਾ ਉਤਸ਼ਾਹਿਤ ਹੋਣਾ ਚਾਹੀਦਾ ਜੀ।
ਜੀ, ਜੀ। ਦੇਖੋ, ਮੈਂ ਤੇ ਆਪ ਸਵੇਰ ਦਾ ਸੈਰ ਪ੍ਰੇਮੀ ਹਾਂ ਜੀ। ਸਵੇਰੇ ਮੈਂ ਘੰਟਾ ਡੇਢ ਘੰਟਾ ਆਪ ਜਿੰਨੀ ਦੇਰ ਐਕਸਰਸਾਈਜ਼ ਸੈਰ ਨਾ ਕਰ ਲਵਾਂ ਤੇ ਮੈਂ ਸ਼ਾਇਦ ਨਾਸ਼ਤਾ ਨਹੀਂ ਕਰਦਾ। ਮੈਂ ਕਹਿਣਾ ਚਾਹਾਂਗਾ, ਜ਼ਰੂਰ, ਚਾਹੇ ਵੱਡੇ ਨੇ ਚਾਹੇ ਛੋਟੇ ਨੇ, ਗਰਾਊਂਡਾਂ ਦੇ ਵਿੱਚ ਸਵੇਰੇ ਉੱਠ ਕੇ ਆਓ ਔਰ ਆਪਣੀ ਜੀਵਨ ਸ਼ੈਲੀ ਨੂੰ ਬਦਲੋ। ਰਾਤ ਦਾ ਖਾਣਾ ਜਲਦੀ ਖਾਓ, ਰਾਤੀ ਜਲਦੀ ਸੌਵੋ ਔਰ ਸਵੇਰੇ ਜਲਦੀ ਉੱਠ ਕੇ ਆਪਣੇ ਲਈ ਜੀਣਾ ਹੈ ਤੁਸੀਂ। ਜੇ ਤੁਸੀਂ ਠੀਕ ਜੇ, ਘਰ ਦਾ ਮੋਢੀ ਠੀਕ ਹੈ, ਤੇ ਅੱਗੋਂ ਤੁਸੀਂ ਘਰਦਿਆਂ ਨੂੰ ਠੀਕ ਰੱਖ ਸਕਦੇ ਜੇ। ਭਾਈ, ਇੰਨੀਆਂ ਬੇਨਤੀਆਂ ਨੇ, ਆਓ ਸਾਰੇ ਮਿਲ ਕੇ ਇਹ ਸਪੋਰਟਸ ਵੱਲ ਆਪਣੇ ਕਦਮ ਵਧਾਈਏ, ਆਪਣੇ ਬੱਚਿਆਂ ਨੂੰ ਸਪੋਰਟਸ ਤੱਕ ਲੈ ਕੇ ਜਾਈਏ। ਬਹੁਤ ਬਹੁਤ
ਯੂਥ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਯੂਥ ਨੂੰ ਮੈਂ ਕਹਾਂਗਾ ਕਿ ਨਸ਼ਿਆਂ, ਤੁਸੀਂ ਗੱਲ ਕੀਤੀ ਹੈ ਭਾਈ ਸਾਹਿਬ ਕਿ ਪੰਜਾਬ ਦੇ ਵਿੱਚ ਨਸ਼ੇ ਦਰਦ ਬਣ ਚੁੱਕਿਆ, ਸਾਡਾ ਦਰਦ ਬਣ ਕੇ ਰਹਿ ਗਿਆ ਪੰਜਾਬ ਦੇ ਵਿੱਚ ਨਸ਼ਾ, ਔਰ ਇਹਦੇ ਲਈ ਵੱਡੀ ਲੜਾਈ ਲੜਨ ਦੀ ਲੋੜ ਹੈ ਸਾਨੂੰ ਸਾਰਿਆਂ ਨੂੰ, ਸਰਕਾਰਾਂ ਨੂੰ ਵੀ, ਪੁਲਿਸ ਅਫਸਰਾਂ ਨੂੰ ਵੀ ਔਰ ਸਾਨੂੰ ਵੀ। ਬਗੈਰ ਸਾਡੇ ਸਹਿਯੋਗ ਤੋਂ ਕੋਈ ਲੜਾਈ, ਆਵਾਮ ਦੇ, ਜਨਤਾ ਦੇ ਸਹਿਯੋਗ ਤੋਂ ਬਿਨਾਂ ਕੋਈ ਲੜਾਈ ਨਹੀਂ ਲੜੀ ਜਾ ਸਕਦੀ। ਅਸੀਂ ਵੀ ਉਨੀ ਜ਼ਿੰਮੇਵਾਰੀ ਸਮਝੀਏ ਜਿੰਨੀ ਅਸੀਂ ਦੂਸਰੇ ਤੇ ਥੋਪਦੇ ਹਾਂ, ਸਾਡਾ ਵੀ ਉਨਾ ਹੀ ਰੋਲ ਹੋਣਾ ਚਾਹੀਦਾ। ਸੋ ਮੈਂ ਕਹਾਂਗਾ ਕਿ ਬੱਚਿਆਂ ਨੂੰ ਆਪਣੇ ਪੇਰੈਂਟਸ ਦੇ
मेरा नाम अरुण कुमार चौधरी, टोंग इल मूडो federation vice president Arun Kumar Chaudhary.
Sir, क्या कहना चाहोगे जो आज का इवेंट है उसके बारे में?
आज का इवेंट तो हमारे लिए कुछ ज़्यादा स्पेशल नहीं है, क्योंकि हमारे लिए हमारे सारे इवेंट ही स्पेशल होते हैं। और हमारा ये जो नेपाल इंडो चैम्पियनशिप है, ये अमृतसर की सरजमीन पे हो रही है और ये बड़ी खुशी की बात है। मैं बड़ा धन्यवाद देता हूँ अमृतसर के लोगों को, पंजाब के लोगों को, तहे दिल से। बड़ी खुशी की बात है कि पंजाब ने ये चैम्पियनशिप कराने के लिए अपने आप को चुना और आगे से आगे धरती पे आए, क्योंकि बहुत बड़े लंबे समय से हमारा पंजाब में कोई इवेंट नहीं हुआ था। बाकी हम लोग काफ़ी लंबे समय से, करीबन 10 सालों से हम अपना इवेंट करते आ रहे हैं पूरे देश के हर राज्य के अंदर।
आज कहाँ कहाँ से लोग आए यहाँ?
आज हमारे यहाँ 12 राज्यों से टीम ने पार्टिसिपेट किया है। और स्पेशल ये जो चैम्पियनशिप है, ये इंडो नेपाल, नेपाल से टीम आई है यहाँ पे पार्टिसिपेट करने के लिए और उसी उपलक्ष्य में यहाँ पूरे हिंदुस्तान के अंदर अमृतसर की सरजमीन पे हम लोगों ने इवेंट यहाँ ऑर्गेनाइज किया है।
कितने बच्चों ने पार्टिसिपेट किया है?
करीबन 350 बच्चों ने यहाँ पार्टिसिपेट किया है। पार्टिसिपेशन तो मुझे लगता है कि 500 के ऊपर होने वाला था, 500 के अबव, बट तो बहुत सारी परेशानियाँ, कुछ कहीं पे एग्ज़ाम है, कहीं पे कोई स्थिति है, किसी प्रकार से करते हुए ना 150 बच्चे यहाँ पे नहीं आ पाए। 350 बच्चे यहाँ पार्टिसिपेट कर रहे हैं।
कब तक चलेगा ये?
ये हमारा 4 मई को, कल तक और चलेगा। आज, सॉरी, आज और कल, कल हमारा यहाँ पे क्लोजिंग सेरेमनी है।
ठीक है।